ਦੋਸਤੋ, ਆਪਾਂ Kirpa Dairy Farm ਤੋਂ ਲਾਈਵ ਕਰਨ ਜਾ ਰਹੇ ਹਾਂ। ਪਿੰਡ ਬਾਈ ਦਾ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਲਾਈਵ ਦੇ ਵਿੱਚ ਤੁਹਾਨੂੰ ਲਗਭਗ 5 ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ 'ਤੇ ਦੇਖ ਰਹੇ ਆ, ਜਿਹਦੇ ਵਿੱਚੋਂ ਤੁਹਾਨੂੰ ਸੂਈਆਂ ਸਵਾਈਆਂ ਮਿਲਣਗੀਆਂ, ਮਗਰ ਵੱਛੀ ਵੀ ਮਿਲੂਗੀ ਚੰਗੇ ਦੁੱਧ ਵਾਲੀਆਂ 20-20 ਲੀਟਰ ਵਾਲੀਆਂ, ਤੇ ਜਿਹਦੇ ਵਿੱਚ ਤੁਹਾਨੂੰ ਇੱਕ ਜਰਸੀ ਦਾ ਨਗ ਵੀ ਮਿਲੂਗਾ, ਨਵਾਂ ਹਾਣ ਪੰਜਾਬ ਜਰਸੀ, ਤੇ ਤੋਕੜ ਗੱਬਣ ਵੀ ਬਾਈ ਕੋਲੇ ਮਿਲ ਜੂ ਤੇ ਤੋਕੜ ਵੀ ਮਿਲ ਜੂ। ਪਿੰਡ ਬਾਈ ਦਾ ਜਿਹੜਾ ਆ ਗਿਆ ਦੋਸਤੋ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਇਹਨੂੰ ਮੋਗਾ। ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਆ। ਦੂਜੇ ਪਾਸੇ ਦੋਸਤੋ ਭਗਤਾ ਭਾਈ ਕਾ 5-6 ਕਿਲੋਮੀਟਰ ਬਾਈ ਦੇ ਘਰ ਤੋਂ ਦੂਰ ਆ, ਉਹ ਬਠਿੰਡੇ ਜ਼ਿਲ੍ਹੇ ਚ ਆ ਜਾਂਦਾ। ਨਗ ਤੁਹਾਨੂੰ ਪੰਜ ਦਿਖਾਉਣੇ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਪੂਰੀ ਵੀਡੀਓ ਜ਼ਰੂਰ ਦੇਖਿਓ, ਲਾਈਵ ਚੱਲ ਰਿਹਾ ਹੈਗਾ। ਤੇ ਨੰਬਰ ਜਿਹੜਾ ਬਾਈ ਦਾ ਦੋਸਤੋ ਬਾਈ ਬੋਲ ਵੀ ਦਊਗਾ, ਨੰਬਰ ਜਿਹੜਾ ਥੱਲੇ ਵਾਲੇ ਪਾਸੇ ਟਾਈਟਲ 'ਚ ਵੀ ਚੱਲੀ ਜਾਊਗਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ। ਹਰ ਵਾਰੀ ਬੇਨਤੀ ਹੁੰਦੀ ਹੈ ਵੀ ਕਿਸੇ ਵੀ ਪਸ਼ੂ ਦੀ ਤਸੱਲੀ ਪਰਖ ਤੁਸੀਂ ਇੱਥੇ ਆ ਕੇ ਕਰਨੀ ਹੁੰਦੀ ਆ, ਜਾਣਕਾਰੀ ਪੂਰੀ ਮਾਲਕ ਤੋਂ ਲੈ ਲਾਂਗੇ। ਤੇ ਕਮੈਂਟਾਂ ਦੇ ਵਿੱਚ ਦੱਸੀ ਚੱਲੋ ਵੀ ਆਵਾਜ਼ ਕਿਵੇਂ ਪ੍ਰੋਪਰ ਆ ਰਹੀ ਆ ਤੇ ਕਿਹੜੇ ਕਿਹੜੇ ਸੱਜਣ ਕਿੱਥੋਂ ਕਿੱਥੋਂ ਜੁੜੇ ਹੋਏ ਆ, ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਆ, ਉਹ ਜ਼ਰੂਰ ਦੱਸਿਓ। ਬਾਕੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਦਾਂਗੇ। ਪਿੰਡ ਬਾਈ ਦਾ ਸੁਖਾਨੰਦ ਤੇ ਨੰਬਰ ਦੋ ਤਿੰਨ ਵਾਰੀ ਹਰ ਵਾਰੀ ਲਾਈਵ ਦੇ ਵਿੱਚ ਬਾਈ ਰਿਪੀਟ ਵੀ ਕਰਦਾ ਚੱਲੂਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਹੈਪੀ, ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ।
94659 62397।
ਠੀਕ ਹੈ ਜੀ। ਨੰਬਰ ਦੋਸਤੋ ਜਿਵੇਂ ਆਪਾਂ ਗੱਲ ਕਰੀ ਸੀ ਟਾਈਟਲ ਦੇ ਵਿੱਚ ਚੱਲੀ ਜਾਂਦਾ ਤੇ ਆਵਾਜ਼ ਪ੍ਰੋਪਰ ਆ ਰਹੀ ਆ, ਇਹ ਗੱਲ ਜ਼ਰੂਰ ਤੁਸੀਂ ਦੱਸ ਦਿਆ ਕਰੋ। ਤੇ ਅੱਜ ਬਈ ਨਗ ਆਪਣੇ ਕੋਲੇ ਪੰਜ ਆ ਗਏ?
ਪੰਜ ਵੀਰੇ।
ਠੀਕ ਆ, ਸਹੀ ਹੈ। ਤੇ ਕਿੱਧਰੋਂ ਸ਼ੁਰੂ ਕਰ ਲਈਏ ਬਈ?
ਤੋਕੜ ਤੋਂ ਹੀ ਕਰ ਲਓ ਜੀ।
ਇੱਧਰੋਂ ਸ਼ੁਰੂ ਕਰ ਲਈਏ, ਠੀਕ ਆ। ਸਰਜੀਤ ਕੁਮਾਰ, ਆ ਰਹੀ ਆ ਆਵਾਜ਼? ਠੀਕ ਆ ਜੀ, ਧੰਨਵਾਦ ਦੱਸਣ ਲਈ। ਸਭ ਤੋਂ ਪਹਿਲਾਂ ਸਰਜੀਤ ਕੁਮਾਰ ਦਾ ਕਮੈਂਟ ਆਇਆ ਪਠਾਨਕੋਟ ਤੋਂ। ਤੇ ਹੋ ਸਕਦਾ ਦੋਸਤੋ ਨੈਟਵਰਕ ਦੇ ਕਰਕੇ ਕਿਸੇ ਦਾ ਆਪਾਂ ਰਿਪਲਾਈ ਨਾ ਟਾਈਮ ਨਾਲ ਦੇ ਸਕੀਏ, ਆਪਣੇ ਕੋਲੇ ਹੋ ਸਕਦਾ ਵੀ ਤੁਹਾਡੀ ਚੈਟ ਆ ਜਿਹੜੀ ਲੇਟ ਪਹੁੰਚੇ, ਪਰ ਕੋਸ਼ਿਸ਼ ਰਹੂਗੀ ਨਾਲ ਨਾਲ ਜਿਹੜੇ ਵੀਰ ਜੁੜੇ ਹੋਏ ਕਿੱਥੋਂ ਕਿੱਥੋਂ ਦੇਖ ਰਹੇ ਆਪਾਂ ਨੂੰ ਵੀ ਪਤਾ ਲੱਗਣਾ ਚਾਹੀਦਾ। ਜਵਾਬ ਆਪਾਂ ਦਿੰਦੇ ਚੱਲਾਂਗੇ ਸਾਰਿਆਂ ਦੇ ਤੇ ਮੁੱਲ ਵੀਡੀਓ ਦੇ ਵਿੱਚ ਹੀ ਰਹਿਣਗੇ ਤੇ ਮੁੱਲ ਵੀ ਬਾਈ ਦੱਸਦਾ ਸੀ ਵੀ ਜਾਇਜ਼ ਹੀ ਕਰਨੇ ਆ। ਤੇ ਬਈ ਤੋਕੜ ਤੋਂ ਸ਼ੁਰੂ ਕਰ ਲਈਏ। ਹਾਂ ਬਈ, ਤੋਕੜ ਕਿਹੜਾ ਸੂਆ ਇਹ?
ਪਹਿਲਾ ਸੂਆ ਵੀਰੇ, 10 ਕਿਲੋ ਦੁੱਧ ਆ ਵੈੜ ਹੇਠਾਂ, 9 ਕਿਲੋ ਦਾ ਸੌਦਾ ਹੋਊਗਾ, ਭਾਵੇਂ 10 ਡੰਗ ਚੋ ਲੇ, ਥਣਾਂ ਦੀ ਓਕੇ ਆਪਣੀ ਗਾਰੰਟੀ ਹੋਵੇ ਵੀਰੇ।
ਠੀਕ ਆ, ਠੀਕ ਆ ਬਈ। ਠੀਕ ਆ, 9 ਮੰਨ ਕੇ ਆ ਜੇ।
ਠੰਡੀ ਸੀਲ ਦੀ ਫੁੱਲ ਗਾਰੰਟੀ ਹੋਊ।
ਠੀਕ ਆ, ਸਹੀ।
ਥਣਾਂ ਤੇ ਇਹਦੇ ਮੌਕੇ ਬਾਈ ਪਹਿਲਾਂ ਹੀ ਦੱਸ ਦਿੰਨੇ ਆ, ਥੋੜੇ ਥੋੜੇ ਡਿੱਗਣ ਵਾਲੇ ਆ, ਦੱਸਿਆ ਫਿਰ ਵੀ ਵੀਡੀਓ ਵਿੱਚ ਆਪਾਂ, ਅਗਲਾ ਇੱਥੇ ਆਵੇ ਉਹਦਾ ਕੋਈ ਫਾਇਦਾ ਨਹੀਂ।
ਅੱਛਾ, ਮੌਕੇ ਹੈਗੇ ਆ। ਹਾਂ ਹਾਂ, ਸਹੀ ਆ। ਤੇ ਮੌਕੇ ਜ਼ਰੂਰ ਹੈਗੇ ਦੋਸਤੋ। ਤੋਰੀ ਬਾਈ।
ਹਾਂ, ਚਵਾਈ ਚ ਠੰਡੀ ਸੀਲ ਦੀ ਫੁੱਲ ਗਾਰੰਟੀ।
ਅੱਛਾ ਅੱਛਾ, ਚਵਾਈ ਚਵੂਈ ਚ ਕੋਈ ਮੌਕੇ ਦੀ ਤਕਲੀਫ ਆ?
Okay report, okay report, okay report.
Okay report ਆ, ਓਕੇ ਆ, ਠੀਕ ਆ।
ਸੁੱਕਿਆ ਵੀਰੇ, ਉਹ ਡਿੱਗਣ ਵਾਲੀ ਆ, ਉਹ ਕੋਈ ਤਾਜ਼ੇ ਤਾਂ ਹੈ ਨਹੀਂਗੇ।
ਲਓ ਦੋਸਤੋ, ਮੌਕੇ ਜ਼ਰੂਰ ਹੈਗੇ ਆ, ਬਾਕੀ ਬਾਈ ਤੋਰ ਕੇ ਦਿਖਾਉਂਦਾ। ਮੌਕੇ ਤੁਸੀਂ ਪਹਿਲਾਂ ਚੈੱਕ ਕਰ ਲਓ ਸਟਾਰਟਿੰਗ ਦੇ ਵਿੱਚ ਹੀ, ਇੱਥੇ ਤੁਹਾਨੂੰ ਦਿਖਾ ਤੇ ਉਹ ਥਣਾਂ ਤੇ ਜ਼ਰੂਰ ਹੈਗੇ, ਬਾਈ ਨੇ ਦੱਸਤਾ। ਇਹ ਗੱਲ ਤੁਸੀਂ ਪਹਿਲਾਂ ਧਿਆਨ ਚ ਰੱਖ ਕੇ ਆਉਣਾ। ਤੋਕੜ ਤੋਰ ਦੀ ਬਈ ਕ੍ਰੋਸ ਅੰਗ ਚ ਆ ਗਈ ਤੇ ਬਾਕੀ ਵਜਨ ਵੁਜਨ ਦੇ ਪੱਖ ਤੋਂ ਆ ਗਈ ਚੰਗੀ। ਫਿੱਕੀ ਨਾ ਸਮਝੋ। ਦੁੱਧ ਬਾਈ ਦੱਸਦਾ ਵੀ 10 ਲੀਟਰ ਹਾਜ਼ਰ ਆ ਦੋਨਾਂ ਟਾਈਮਾਂ ਦਾ, ਫਿਕਸ ਜਿਹਾ ਹਵਾਨਾ 9 ਲੀਟਰ ਕੇ ਬਾਈ ਦੱਸਦਾ ਵੀ ਸੌਦਾ ਕਰਨਾ ਆਪਾਂ ਦੋ ਡੰਗ ਤਿੰਨ ਡੰਗ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਉਹ ਤੁਸੀਂ ਤਸੱਲੀ ਕਰ ਸਕਦੇ ਹੋ, ਤੁਹਾਡਾ ਹੱਕ ਬਣਦਾ। ਥਣ ਜਿਹੜੇ ਦੋਸਤੋ ਇਹਦੇ ਚਾਰ ਹੀ ਥਣਾਂ ਤੇ ਮੌਕੇ ਜ਼ਰੂਰ ਹੈਗੇ ਆ।
ਲਾਈਕ ਜ਼ਰੂਰ ਕਰਦੇ ਚਲੋ ਦੋਸਤੋ, ਇੰਨੇ ਨਾਲ ਹੌਸਲਾ ਮਿਲਦਾ ਵੀ ਅੱਗੇ ਵੀ ਆਪਾਂ ਲਾਈਵ ਲੈ ਕੇ ਆਉਂਦੇ ਰਹੀਏ। ਤੁਹਾਡੇ ਇੱਕ ਲਾਈਕ ਨਾਲ ਦੋਸਤੋ ਨਾਲੇ ਹੌਸਲਾ ਵੱਧ ਜਾਂਦਾ। ਤੇ ਕਮੈਂਟਾਂ 'ਚ ਬਾਈ ਦੱਸੀ ਚੱਲੋ ਵੀ ਕਿੱਥੋਂ ਜੁੜੇ ਆ। ਲਓ ਵੀ ਦੋਸਤੋ, ਜਿਹੜੇ ਸੱਜਣ ਦੀ ਵੇਟ ਸੀਗੀ, ਜਗਸੀਰ ਜਲਾਲ ਤੋਂ ਆਪਣੇ ਨਾਲ ਬਾਈ ਜੁੜ ਚੁੱਕਿਆ ਗਾ। ਅੱਗੇ ਵੀ ਵੀਰ ਜਗਸੀਰ ਆ ਜਿਹੜਾ ਜਲਾਲ ਵਾਲਾ, ਆਪਣੇ ਨਾਲ ਹਰ ਵਾਰੀ ਜੁੜਦਾ। ਲਾਈਵ ਚੱਲ ਰਿਹਾ Kirpa Dairy Farm ਤੇ, ਕਮੈਂਟਾਂ 'ਚ ਦੱਸੀ ਚੱਲੋ ਕਿੱਥੋਂ ਕਿੱਥੋਂ ਵੀਰ ਜੁੜੇ ਆ। ਤੇ ਬਈ ਇਹਦੇ ਮੁੱਲ ਦੀ ਗੱਲਬਾਤ ਕਰੀਏ ਆਪਾਂ, ਜਿਹੜੀ ਤੋਕੜ 10 ਨੰਬਰ 10 ਦੁੱਧ ਵਾਲੀ ਹਨਾ, ਤੇ ਇਹਦਾ ਮੁੱਲ ਕੀ ਰੱਖਿਆ ਆਪਾਂ?
30,000 ਰੁਪਏ ਚ ਮਾਨਤਾਨ ਹੋ ਵੀਰੇ।
30,000 ਚ ਮਾਨਤਾਨ ਹੋ ਜਾਊਗਾ। ਠੀਕ ਆ। ਲਓ ਦੋਸਤੋ, ਡਿਮਾਂਡ ਵੈਸੇ ਮਾਲਕ ਵੀਰ ਦੀ ਰਹਿਣ ਵਾਲੀ ਆ, ਸੌਦਾ ਜਿਹੜਾ ਤੁਸੀਂ ਲਾਉਣਾ, ਨੰਬਰ ਥੱਲੇ ਟਾਈਟਲ 'ਚ ਚੱਲੀ ਜਾਊਗਾ। 30,000 ਬਾਈ ਨੇ ਇਹਦੀ ਡਿਮਾਂਡ ਰੱਖੀ, ਤੁਸੀਂ ਦੱਸੋ ਵੀ ਮੁੱਲ ਬਾਈ ਦਾ ਕਿੱਦਾਂ ਲੱਗਿਆ। ਇੱਕ ਵਾਰੀ ਬਾਈ ਨੰਬਰ ਬੋਲ ਦੀਂ, ਕਈ ਵੀਰ ਨਾ ਲਾਈਵ ਨਾਲ ਲੇਟ ਜੁੜੇ ਹੁੰਦੇ ਆ, ਵੀ ਨੰਬਰ ਬਾਈ ਤੋਂ ਰਿਪੀਟ ਕਰਾ ਦੇਣੇ, ਟਾਈਟਲ 'ਚ ਤਾਂ ਚੱਲੀ ਜਾਊਗਾ।
94659 ਜੀ 62397।
ਠੀਕ ਆ, ਅੱਗੇ ਚੱਲਦੇ ਹਾਂ ਜੀ ਆਪਾਂ 2 ਨੰਬਰ ਵੱਲ ਆ ਜਾਈਏ।
2 ਨੰਬਰ ਵੀਰੇ ਪਹਿਲਾ ਸੂਆ, 6 ਕਿਲੋ ਦੁੱਧ ਆ, ਉਹ 7 ਹੀ 6 ਮੰਨ ਕੇ ਭਾਵੇਂ 10 ਡੰਗ ਚੋਲੇ, 3 ਮਹੀਨੇ ਤੋਂ ਉੱਤੇ ਗੱਭਣ, ਚੈੱਕ ਪਾਸ ਆ।
ਹਾਂ। ਹਾਂ, ਚੈੱਕ ਪਾਸ ਆ।
ਸਿੰਗਾਂ ਦੀ ਝੁੰਗੀ ਆ, ਠੰਡੀ ਜਲੀ ਜਿੰਨੀ ਕਹਦੇ ਉਹਨੂੰ ਹੀ ਆ।
ਅੱਛਾ, ਦੂਜੇ ਸੂਏ ਵਾਸਤੇ ਗੱਭਣ ਹੋ ਗਈ, ਠੀਕ ਆ, ਕਰਾ ਕੇ ਲੈ ਕੇ ਜਾਵੇ।
ਹਾਂ, 3 ਮਹੀਨੇ ਚੈੱਕ ਪਾਸ ਆ, ਅਗਲਾ ਕਰਾ ਕੇ ਲਿਆਵੇ। ਥਣਾਂ ਦੀ ਆਪਣੀ ਫੁੱਲ ਗਾਰੰਟੀ, ਓਕੇ ਰਿਪੋਰਟ।
ਠੀਕ ਆ, ਦੁੱਧ ਦੋ ਡੰਗ ਚ ਹੋ ਸਕਦਾ ਬਈ।
ਭਾਵੇਂ ਯਾਰ 10 ਡੰਗ ਚੋਵੇ, ਆਪਣਾ ਕੋਈ ਚੱਕਰ ਨਹੀਂ।
ਠੀਕ ਆ, ਸਹੀ। ਸਿੰਗਾਂ ਦੀ ਕੋਈ ਦਿੱਕਤ, ਮਾਰਦੀ ਮੂਰਦੀ?
ਮੈਂ ਬਾਈ ਪਹਿਲੀ ਗੱਲ ਤਾਂ ਝੁੰਗੀ ਸਿੰਗਾਂ ਦੀ ਮਿਲਦੀ ਨਹੀਂ, ਕਰਮ ਵਾਲੀ ਹੁੰਦੀ ਆ। ਮੈਂ ਤਾਂ ਦੂਜੀ ਕੋਈ ਮਿਲੇ ਜਦੋਂ ਮੈਂ ਕੰਮ ਕਰਨ ਲੱਗਿਆ।
ਠੀਕ ਆ, ਠੀਕ ਆ,
ਬਾਕੀ ਵਾਲੇ ਦੇਖ ਲੈਣੇ, ਕੱਦ ਕਾਠ ਵਾਲੀ ਆ, ਗਾਂ ਨੂੰ ਪਾਲਣ ਦੇ ਕੰਮ ਦੀ ਆ।
ਹੂੰ ਹੂੰ ਠੀਕ ਆ, ਠੀਕ ਆ, ਸਹੀ ਆ। ਤੋਰੀ ਬਾਈ ਅੱਗੇ। ਲਓ ਦੋਸਤੋ, ਬੂਟੇ ਬਾਈ ਦਾ ਕਮੈਂਟ ਆ ਗਿਆ, ਢੁੱਡੀ ਕਿਆਂ ਤੋਂ ਦੇਖ ਰਿਹਾ ਵੀਰ, ਜੈਤਵਾਲ ਕੋਲੇ ਢੁੱਡੀ ਕਿਹਾ ਗਿਆ ਦੋਸਤੋ, ਮੋਗੇ ਜ਼ਿਲ੍ਹੇ ਵਾਲਾ, ਜੇ ਮੈਂ ਗਲਤ ਨਹੀਂ ਤਾਂ ਮੋਗੇ ਜ਼ਿਲ੍ਹੇ ਤੋਂ ਹੀ ਸ਼ਾਇਦ ਬਾਈ ਨੇ ਰਿਪਲਾਈ ਦਿੱਤਾ। ਇਹ ਆ ਗਈ ਤੋਕੜ ਗੱਬਣ, ਤੋਕੜ ਗੱਬਣ ਚੈੱਕ ਪਾਸ ਆ। ਬੇਨਤੀ ਇਹੀ ਰਹਿੰਦੀ ਹੈ ਹਰ ਵਾਰੀ, ਜਿਹੜਾ ਦੋਸਤੋ ਤੋਕੜ ਗੱਬਣ ਪਸ਼ੂ ਹੁੰਦਾ, ਤੁਸੀਂ ਡਾਕਟਰ ਉਹ ਲੈ ਕੇ ਆਉਣਾ ਹੁੰਦਾ ਜਿਹੜੇ ਤੇ ਤੁਹਾਨੂੰ ਤਸੱਲੀ ਆ। ਤੁਸੀਂ ਆਪਦਾ ਚੈੱਕ ਪਾਸ ਕਰਾ ਸਕਦੇ ਹੋ, ਮਾਲਕਾਂ ਵੱਲੋਂ ਚੈੱਕ ਪਾਸ ਹੁੰਦੀ। ਬਾਕੀ ਜਾਤ ਕੁਆਲਿਟੀ ਦੀ ਚੰਗੀ, ਸਿੰਗ ਜ਼ਰੂਰ ਹੈਗੀ ਆ, ਉਹ ਵੀਡੀਓ ਦੇ ਵਿੱਚ ਹੀ ਤੁਹਾਨੂੰ ਸਾਫ਼ ਦੱਸਦੇ। 3 ਮਹੀਨੇ ਚੈੱਕ ਪਾਸ ਆ, ਡਾਕਟਰ ਲੈ ਕੇ ਚੈੱਕ ਪਾਸ ਕਰਾ ਸਕਦੇ ਹੋ। ਦੁੱਧ ਬਾਈ ਦੱਸਦਾ ਵੀ 6 ਲੀਟਰ ਤੋਂ ਬਾਹਰ ਹੀ, 6 ਮੰਨ ਕੇ ਸੌਦਾ ਕਰ ਲਓ, 2 ਟਾਈਮ 3 ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਤੁਸੀਂ ਕਰ ਸਕਦੇ ਹੋ। ਬਾਕੀ ਸੂਏ ਸਵਾਏ ਨਾਗਾ ਦੋਸਤੋ ਇਹ ਤੁਹਾਡੇ ਸਾਹਮਣੇ ਆਣੇ। ਜਗਸੀਰ ਗਰੇਵਾਲ ਜਿਹੜੇ ਜਲਾਲ ਤੋਂ ਵੀਰ ਜੁੜੇ ਹੋਏ, ਉਹ ਬਾਈ ਦੱਸਦਾ ਵੀ ਸੁਖਾਨੰਦ ਬਾਈ ਦੇ ਨਾਨਕੇ ਆ, ਰਿਸ਼ਤੇਦਾਰੀ ਵੀ ਬਾਈ ਨਾਲ ਨਿਕਲਣੀ ਜਾ ਰਹੀ ਆ। ਤੇ ਬਾਈ ਇਹਦਾ ਹੁਣ ਜਾਇਜ਼ ਮੁੱਲ ਦੱਸ ਦੀ ਕੀ ਰਹੂਗਾ?
36,000 ਚ ਮਾਨਤਾਨ ਕਰ ਦਿਆਂਗੇ ਬਾਈ, ਜਮਾਂ ਜਾਇਜ਼ ਡਿਮਾਂਡ ਆ, ਗਾਂ ਨੂੰ ਵੈੜ ਵੀ 65-70,000 ਦੀ ਆ ਬਾਈ।
36,000 ਚ। ਠੀਕ ਆ। ਲਓ ਦੋਸਤੋ, ਬਾਕੀ ਮਾਨਤਾਨ ਵੀ ਹੋ ਜਾਊਗਾ, 36,000 ਬਾਈ ਨੇ ਡਿਮਾਂਡ ਕਰੀ ਆ। ਸਹੀ ਆ, ਅੱਗੇ ਚੱਲ ਗਏ ਆਪਾਂ ਬਾਈ ਜਰਸੀ ਵੱਲ। ਜਸਵਿੰਦਰ ਕੌਰ ਮੈਲਬੌਰਨ ਆਸਟ੍ਰੇਲੀਆ, ਆਸਟ੍ਰੇਲੀਆ ਤੋਂ ਵੀ ਸੱਜਣ ਆਪਣਾ ਜੁੜ ਚੁੱਕੇ ਆ। ਜਦੋਂ ਦੋਸਤੋ ਤੁਸੀਂ ਦੱਸਦੇ ਆ ਵੀ ਕਿੱਥੋਂ ਕਿੱਥੋਂ ਜਿਹੜੇ ਵੀਰ ਜੁੜੇ ਹੋਏ ਆ, ਇੱਕ ਗੱਲ ਦੀ ਮਾਫੀ ਚਾਹਾਂਗੇ, ਹੋ ਸਕਦਾ ਵੀ ਨੈਟਵਰਕ ਇਸ਼ੂ ਕਰਕੇ ਵੀ ਜਿਹੜਾ YouTube ਦਾ ਸਿਸਟਮ ਹੀ ਇਦਾਂ ਦਾ ਵੀ ਕਮੈਂਟ ਬਾਕਸ ਤੁਹਾਡਾ ਮੇਰੇ ਕੋਲ ਲੇਟ ਪਹੁੰਚੇ, ਪਰ ਮੇਰੀ ਕੋਸ਼ਿਸ਼ ਰਹੂਗੀ ਹਰ ਇੱਕ ਕਮੈਂਟ ਦਾ ਰਿਪਲਾਈ ਦੇਣ ਦੀ। ਰਿਪਲਾਈ ਆਪਾਂ ਹਰ ਕਮੈਂਟ ਦਾ ਦੇਵਾਂਗੇ। ਮੈਲਬੌਰਨ ਤੋਂ ਵੀ ਦੇਖ ਰਹੇ, ਆਸਟ੍ਰੇਲੀਆ ਤੋਂ ਜਿਹੜੇ ਦੇਖ ਰਹੇ, ਬਹੁਤ ਬਹੁਤ ਧੰਨਵਾਦ ਬਈ। ਤੇ ਇੱਕ ਵਾਰੀ ਬਈ ਆਪਣਾ ਨੰਬਰ ਫਿਰ ਰਿਪੀਟ ਕਰ ਦਿਓ।
94659 ਜੀ 62397।
ਠੀਕ ਆ, ਨੰਬਰ ਟਾਈਟਲ 'ਚ ਵੀ ਰਿਪੀਟ ਬਾਈ ਨੇ ਕਰਤਾ। ਤੇ ਅੱਗੇ ਆ ਗਈ ਬਈ ਜਰਸੀ,
ਜਰਸੀ ਵੀਰੇ ਪੰਜਾਬ ਵਾਲੀ ਆ।
ਪੰਜਾਬ ਵਾਲੀ।
ਕੱਦ ਕਾਠ ਅਮਰੀਕਨ ਵੈੜ ਖੜੀ ਆ ਨਾਲ ਇਹਦੇ, ਇਹਦੇ ਬਰਾਬਰ ਦੀ ਆ, ਨਾਲ ਵੀ ਅਮਰੀਕਣੀ ਖੜੀ ਆ।
ਹਾਂ, ਠੀਕ ਆ, ਠੀਕ ਆ, ਸਹੀ ਹੈ। ਪੰਜਾਬ ਵਾਲੀ ਜਰਸੀ ਦੋਸਤੋ, ਕੱਦ ਕਾਠ ਤੁਸੀਂ ਬਾਈ ਦੇ ਕੱਦ ਕਾਠ ਤੋਂ ਵੀ ਆਈਡੀਆ ਲਾ ਸਕਦੇ ਹੋ।
ਪਹਿਲਾ ਸੂਆ, ਸ਼ਕੀਨ ਪੱਖ ਤੋਂ ਇੰਨੀ ਪਿਆਰੀ ਆ ਜਿੰਨੀ ਕਹਦੇ, ਕੁਆਲਿਟੀ ਵਾਲੇ ਨੇ ਦੇਖ ਹੀ ਲੈਣੀ ਆ।
ਠੀਕ ਆ,
ਬਾਕੀ ਸਮੀ ਪਲੀ ਹੁਣ ਤਾਂ ਪੱਠਿਆਂ ਦਾ ਟਾਈਮ ਆ, ਕਿਉਂਕਿ ਪੱਠੇ ਪੁੱਠੇ ਖਾਣੇ ਐ ਲਾ ਦੋ ਲੱਸੀ ਆ, ਪੂਰੀ ਸਮੀ ਪਲੀ ਆ, ਅਜੇ ਕੱਚੀ ਆ 10 ਦਿਨਾਂ ਦੇ ਵੀਰੇ।
ਹਾਂ ਹਾਂ ਹਾਂ।
ਦੁੱਧ ਚਵਾ ਦੂ ਸਾਡੇ ਹਿਸਾਬ ਨਾਲ 18 ਤੋਂ 20 ਕਿਲੋ, ਅਗਲਾ ਦੀ ਸਮਝ ਨਾ ਲਵੇ।
ਅੱਛਾ, ਗੱਭਣ ਆ ਗਈ 18 ਤੋਂ 20 ਕਿਲੋ। ਠੀਕ ਹੈ। ਲਓ ਦੋਸਤੋ, ਗਗਨ ਡੇਅਰੀ ਫਾਰਮ ਰਾਜੂ ਚੱਕੇ ਵਾਲਾ, ਦੀਪ ਸਿੰਘ ਸਿੱਧੂ ਜਰਮਨੀ ਤੋਂ, ਸੋਹਣਾ। ਠੀਕ ਆ, ਸੋਹਣਾ ਕੰਮ ਆ ਬਾਈ ਦਾ। ਠੀਕ ਆ, ਜਰਮਨੀ ਤੋਂ ਵੀ ਵੀਰ ਜੁੜੇ ਹੋਏ ਆ, ਲਾਈਕ ਜ਼ਰੂਰ ਕਰੀ ਚੱਲਿਓ ਵੀਰੋ ਜਿਹੜੇ ਜੁੜੇ ਹੋਏ ਆ। ਤੇ ਤੋਰੀ ਬਾਈ ਮਾੜਾ ਜਿਹਾ ਕੜਾ ਦੀ ਗੇੜਾ। ਇਹ ਆ ਗਈ ਜਰਸੀ ਪੰਜਾਬ ਵਾਲੀ, ਪਹਿਲਾ ਸੂਆ, ਨਵਾਂ ਹਾਣ, 10 ਦਿਨਾਂ ਦੇ ਆਸੇ-ਪਾਸੇ ਸਮਥਿੰਗ ਵੀ ਇੰਨੀ ਕਿ ਇਹ ਕੱਚੀ ਆ।
ਕੁਆਲਿਟੀ ਦੇਖ ਵੀਰੇ ਇਹਦੀ।
ਠੀਕ ਆ ਬਾਈ, ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਲਓ। ਜਿਹੜਾ ਗੱਭਣ ਪਸ਼ੂ ਹੁੰਦਾ ਬਾਈ, ਤੁਹਾਨੂੰ ਪਤਾ ਹੀ ਹੈ ਜੇ 10 ਦਿਨਾਂ ਦੇ ਕੱਚੀ ਹੋ ਸਕਦਾ 12 ਤੇ ਜਾ ਕੇ ਸੂਪੇ, ਤੇ ਹੋ ਸਕਦਾ 8-9 ਦਿਨਾਂ ਤੇ ਸੂਪੇ। ਬਾਕੀ ਹਵਾਨਾ ਰੱਖੂਗੀ ਫਿਕਸ ਜਾਂ ਨਵਾਂ ਹਾਣ, ਵਲਟ ਹਜੇ ਹੈਗਾ, ਥਣ ਆ ਗਿਆ ਚਾਰ ਹੀ ਇਹਦੇ, ਗੁਲਾਬੀ ਥਣ। ਤੇ ਦੁੱਧ ਜਿਹੜੀ ਬਾਈ ਦੀ ਆਸ ਆ, ਬਾਈ ਦਾ ਤੱਕ ਦਾ ਵੀ ਪਹਿਲਾਂ ਨਹੀਂ ਦੁੱਧ ਪਾ ਦੂਗੀ 18 ਤੋਂ 20 ਲੀਟਰ ਚੰਗੀ ਸੇਵਾ ਵਾਲਾ। ਬਾਕੀ ਤੁਸੀਂ ਆਪੋ ਆਪਣੀ ਸੇਵਾ ਤੇ ਸਮਝਣਾ ਦੇਖਣਾ। ਹਵਾਨਾ ਤੁਹਾਨੂੰ ਆਪਾਂ ਨੇੜੇ ਤੋਂ ਜੱਜਮੈਂਟ ਇਹਦੀ ਕਰਾ ਸਕਦੇ ਹਾਂ, ਹਵਾਨੇ ਦੀ ਨੇੜੇ ਤੋਂ ਤੁਸੀਂ ਚੈੱਕ ਕਰ ਲਓ, ਇੱਥੋਂ ਤੁਹਾਨੂੰ ਜੱਜਮੈਂਟ ਹੋ ਜਾਊਗੀ ਵੀ ਤੁਸੀਂ ਦੁੱਧ ਇਹਦਾ ਕਿੰਨਾ ਚੋਣਾ। ਜਰਸੀਆਂ ਦੀ ਬੜੀ ਡਿਮਾਂਡ ਰਹਿੰਦੀ ਹੈ ਤੇ ਅੱਜ ਨਵਾਂ ਹਾਣ ਜਰਸੀ ਤੁਹਾਨੂੰ ਮਿਲ ਜੂਗੀ। ਤੇ ਬਈ ਇਹਦਾ ਮੁੱਲ ਕੀ ਰਹੂਗਾ ਜਰਸੀ ਦਾ?
ਪਿਓਰ ਪੰਜਾਬ ਵਾਲੀ ਆ ਬਾਈ, ਐ ਨੀ ਹਿਮਾਚਲ ਮੁਚਲ ਅੱਗੇ ਅੱਠ ਦੀ ਨਹੀਂ ਆ, ਨਾਲ ਹੀ ਅਮਰੀਕਨ ਖੜੀ ਆ, ਓਡੀ ਇਹ ਆ।
ਹਾਂ, ਸਹੀ। ਲਾਈਵ ਚ ਆ, ਬਾਕੀ ਲਾਈਵ ਚ ਤਾਂ ਸਾਫ਼ ਹੀ ਦੋਸਤੋ ਕੱਦ ਕਾਠ ਤੁਸੀਂ ਨਾਲ ਦੀ ਵੈੜ ਤੋਂ ਵੀ ਆਈਡੀਆ ਲਾ ਸਕਦੇ। ਬਈ ਮਾੜਾ ਨੇੜੇ ਹੋ ਕੇ ਦਿਖਾ ਦੀ।
ਦੇਖ ਬਾਈ,
ਲਓ ਦੋਸਤੋ, ਬਾਈ ਦੇ ਕੱਦ ਕਾਠ ਤੋਂ ਆਈਡੀਆ ਲਾ ਸਕਦੇ, ਬਾਈ ਦਾ ਕੱਦ ਕਾਠ ਵੀ ਸੁੱਖ ਨਾਲ ਚੰਗਾ ਗਾ।
ਖੜ ਜਾ।
ਤੇ ਜਰਸੀ ਬਈ ਸੋਹਣੀ ਹੈ, ਜਗਸੀਰ ਗਰੇਵਾਲ ਨੇ ਵੀ ਕਹਿਤਾ ਬਈ ਜਰਸੀ ਬਹੁਤ ਸੋਹਣੀ ਹੈ। ਬਾਕੀ ਜਰਸੀ ਦੋਸਤੋ ਬਿਊਟੀ ਦੇ ਪੱਖ ਤੋਂ ਮੈਨੂੰ ਵੀ ਪਰਸਨਲੀ ਬੜੀ ਜਚੀ ਆ। ਚੰਗਾ ਪਸ਼ੂ ਦੋਸਤੋ ਘਰੇ ਘਰ ਹੋਣਾ ਚਾਹੀਦਾ, ਚੰਗਾ ਪਸ਼ੂ ਰੱਖਣਾ ਚਾਹੀਦਾ, ਚੰਗੀ ਨਸਲ ਤੇ ਕੰਮ ਕਰਨਾ ਚਾਹੀਦਾ। ਜਰਸੀ ਦਾ ਬਾਈ ਮੁੱਲ ਦੱਸ ਦੀ ਕਿਤੇ।
ਕੱਚੀ ਦਾ ਵੀਰੇ 72,000 ਚ ਮਾਨਦਾਨਾ, ਤਿਆਰ ਹੋਈ ਦੁੱਧ ਦੇਖਾਂਗੇ।
ਠੀਕ ਆ ਦੋਸਤੋ, ਜਿਸ ਹਿਸਾਬ ਨਾਲ ਜਰਸੀ ਚੰਗੀ ਆ ਤੇ ਇਹਦੀ ਡਿਮਾਂਡ ਵੀ ਸਾਰਿਆਂ ਨਾਲੋਂ ਹਾਈਐਸਟ ਹੀ ਗਈ ਆ 72,000। ਬਾਕੀ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ। ਸੌਦਾ ਲਾਉਣ ਲਈ ਜਿਹੜਾ ਤੁਹਾਨੂੰ ਫੋਨ ਚੱਕਣਾ ਪੈਣਾ, ਨੰਬਰ ਟਾਈਟਲ ਦੇ ਵਿੱਚ ਚੱਲੀ ਜਾਂਦਾ। ਅਗਲੀ ਆਪਾਂ ਵੈੜ ਦੇਖ ਕੇ ਤੇ ਇੱਕ ਵਾਰੀ ਨੰਬਰ ਬਾਈ ਤੋਂ ਫੇਰ ਬੁਲਾ ਦਾਂਗੇ। ਇਧਰਲੇ ਪਾਸੇ ਆ ਜਾਈਏ ਬਾਈ, ਹੁਣ ਆਪਾਂ 4 ਨੰਬਰ।
4 ਨੰਬਰ ਵੀਰੇ ਪਹਿਲਾ ਸੂਆ ਵੈੜ ਆ, ਤਕਰੀਬਨ ਕੱਲ 4-5 ਵਜੇ ਸੂਈ ਆ।
ਹੂੰ
ਜੇਰ ਦੀ ਪ੍ਰੋਪਰ ਵੀਡੀਓ ਆ, ਥਣਾਂ ਦੀ ਓਕੇ ਰਿਪੋਰਟ ਆ।
ਹੂੰ ਠੀਕ ਆ,
ਬੋਲਾ ਮੰਨ ਕੇ ਚੱਲ 7-8 ਲੀਟਰ ਬੋਲਾ ਮੰਨ ਲਾ ਤੂੰ, ਦੁੱਧ ਪਾ ਦੂਗੀ ਬੱਚੀ 14-15 ਕਿਲੋ, ਕਿਉਂਕਿ ਸੂ ਕੇ ਮੜਾ ਪਸ਼ੂ ਬਈ ਟੁੱਟ ਜਾਂਦਾ।
ਹਾਂ, 14-15 ਕਿਲੋ। ਹਾਂ ਸਹੀ ਆ, ਠੀਕ ਆ।
ਬਾਕੀ ਪਹਿਲਾ ਹੀ ਸੂਆ, ਕੱਦ ਕਾਠ ਵਾਲੀ ਆ। ਬਾਕੀ ਬੱਚਾ ਦਿਖਾ ਦੇ ਬੱਚਾ।
ਤੇ ਮਗਰ ਆ ਗਿਆ ਬੱਚਾ। ਤੇ ਚਵਾਈ ਚੁਈ ਤੁਸੀਂ ਫਿਰ ਜਿਵੇਂ ਦੱਸਦੇ ਬੋਲਾ ਕੱਢਿਆ ਵੀ ਕਿਵੇਂ ਨਿਕਲੀ ਆ?
ਬਾਈ ਚਵਾਈ ਦੀ ਇਹ ਅੰਗੂਠੇ ਵਰਗਾ ਚੋਣਾ ਜਮਾ ਐ ਮੋਟੀ ਮੋਟੀ ਧਾਰਾ ਬਾਈ, ਤੇ ਜੈਲੀ ਇੰਨੀ ਆ ਜਿਵੇਂ ਪਹਿਲਾਂ ਨਾ ਭਾਵੇਂ ਨਿੱਕਾ ਜਵਾਕ ਪਾ ਦੇ।
ਠੀਕ ਆ, ਹਾਂ ਠੀਕ ਆ। ਤੋਰੀ ਬਈ ਮਾੜਾ ਜਿਹਾ, ਇਹਦਾ ਵੀ ਕਢਾ ਦੀ ਗੇੜਾ। ਲਓ ਦੋਸਤੋ, ਇਹ ਵੀ ਪਹਿਲਾ ਸੂਆ ਨਵਾਂ ਹਾਣ। ਬਾਕੀ ਜਿਹੜੇ ਨਗ ਦੋਸਤੋ ਸੂਏ ਸਵਾਏ ਹੁੰਦੇ ਆ ਤਾਂ ਪਤਾ ਲੱਗ ਜਾਂਦਾ ਹੁੰਦਾ ਤੁਹਾਨੂੰ, ਨਾਲ ਤਾਂ ਥਣਾਂ ਦਾ ਪਤਾ ਲੱਗ ਜਾਂਦਾ, ਨਾਲੇ ਦੁੱਧ ਦਾ ਪਤਾ ਲੱਗ ਜਾਂਦਾ ਵੀ ਚਵਾਈ ਕਿੱਦਾਂ ਦੀ ਆ। ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰ ਲਓ। 14-15 ਲੀਟਰ ਬਾਈ ਦੀ ਆਸ ਆ। ਬਾਕੀ ਦੋਸਤੋ ਮੁੱਕ ਦੀ ਗੱਲ ਆ ਵੀ ਦੁੱਧ ਆਪੋ ਆਪਣੀ ਸੇਵਾ ਤੇ ਸਮਝਦਾ ਹੁੰਦਾ, ਤੁਸੀਂ ਆਪਦੀ ਸੇਵਾ ਤੇ ਸਮਝਣਾ ਦੇਖਣਾ। ਹਵਾਨਾ ਜਿਹੜਾ ਇਹਦਾ ਆ ਗਿਆ ਫਿਕਸ ਜਾਂ ਪਹਿਲਾ ਸੂਆ ਨਵਾਂ ਹਾਣ।
ਮਗਰ ਆ ਗਿਆ ਪਰ ਇਹਦੇ ਮੇਲ ਕਾਫ। ਲਓ ਦੋਸਤੋ, ਪੰਜਾਬੀ ਟਰੈਵਲਰ ਜਿਹੜੇ ਵੀਰ ਇੰਗਲੈਂਡ ਤੋਂ ਜੁੜੇ ਹੋਏ ਆ, ਲਓ ਦੋਸਤੋ ਬਹੁਤ ਬਹੁਤ ਧੰਨਵਾਦ ਆਸਟ੍ਰੇਲੀਆ ਵਾਲਾ ਤੇ ਇੰਗਲੈਂਡ ਵਾਲੇ ਵੀਰਾਂ ਦਾ, ਤੇ ਨਾਲ ਲੱਗਵਾਂ ਦੋਸਤੋ ਧੰਨਵਾਦ ਆਪਣੇ ਪੰਜਾਬ ਵਾਲੇ ਵੀਰਾਂ ਦਾ, ਜਿਵੇਂ ਜਗਸੀਰ ਗਰੇਵਾਲ ਹਰ ਵਾਰੀ ਜਿਹੜੇ ਜੁੜਦੇ ਆ ਜਲਾਲ ਤੋਂ, ਉਹਨਾਂ ਦਾ ਖਾਸ ਫੋਕਸ ਰਹਿੰਦਾ ਵੀ ਮੈਨੂੰ ਲੱਗਦਾ ਵੀ ਇਹਨਾਂ ਨਾਲ ਪਸ਼ੂਆਂ ਨਾਲ ਇਹਨਾਂ ਦਾ ਬੜਾ ਪਿਆਰ ਆ, ਵੀ ਹਰ ਵਾਰੀ ਇਹ ਲਾਈਵ ਦੇਖਦੇ ਹੀ ਦੇਖਦੇ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਣੇ। ਇੱਧਰਲੇ ਪਾਸੇ ਚੈੱਕ ਕਰ ਲਓ ਵੀ ਥਣ ਆ ਗਿਆ ਇਹਦਾ ਹੱਥੀ ਚਵਾਈ ਵਾਲਾ, ਚਾਰ ਹੀ ਥਣ, ਕੋਈ ਫੋਟ ਛਾਣ ਨਹੀਂ। ਦੁੱਧ ਦੀ ਜੱਜਮੈਂਟ ਤੁਸੀਂ ਲਾ ਸਕਦੇ ਹੋ। ਲਾਈਕ ਜ਼ਰੂਰ ਕਰਿਆ ਕਰੋ ਦੋਸਤੋ, ਤੁਹਾਡੇ ਇੱਕ ਲਾਈਕ ਨਾਲ ਹੌਸਲਾ ਮੇਰਾ ਵੀ ਬਹੁਤ ਵੱਧਦਾ, ਮੈਨੂੰ ਹੌਸਲਾ ਜ਼ਰੂਰ ਦਿਆ ਕਰੋ। ਤੇ ਬਈ ਇਹਦਾ ਮੁੱਲ ਦੀ ਗੱਲਬਾਤ ਕਰੀਏ ਫਿਰ, ਇਹਦਾ ਮੁੱਲ 46,000 ਚ ਮਾਨਤਾਨ ਹੋ ਜਾਊਗਾ।
46,000 ਚ ਮਾਨਤਾਨ ਕਰ ਦਿਆਂਗੇ ਬਾਈ।
14-15 ਲੀਟਰ ਵਾਲੀ 46,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਅੱਗੇ ਚੱਲਦੇ ਆਪਾਂ, ਲਾਸਟ ਤੇ ਇੱਕ ਚੰਗੇ ਦੁੱਧ ਵਾਲੀ ਵੀ ਦੋਸਤੋ ਰੱਖੀ ਹੋਈ ਆ, ਤੇ ਇਹ ਆਪਾਂ ਤੁਹਾਨੂੰ ਲਾਸਟ ਤੇ ਦਿਖਾਉਣੇ ਆ। ਇੱਕ ਬਾਈ ਦਾ ਆਪਾਂ ਕਮੈਂਟ ਪੜ੍ਹ ਲਈਏ ਲਾਸਟ ਤੇ ਜਾਂ। ਜਗਸੀਰ ਕਹਿੰਦਾ ਵੈਸੇ ਤਾਂ ਬਾਈ ਆਪਾਂ ਦੁੱਧ ਤੇ ਹੀ ਕੰਮ ਕਰਦੇ ਆ, ਕੋਈ ਚੰਗਾ ਪਸ਼ੂ ਮਿਲੇ ਤਾਂ ਆਪਾਂ ਵੀਡੀਓ ਤੇ ਖਰੀਦ ਵੀ ਲੈਂਦੇ ਆ। ਠੀਕ ਆ ਬਾਈ, ਪਸ਼ੂਆਂ ਨਾਲ ਵੈਸੇ ਬਾਈ ਦਾ ਖਾਸਾ ਪਿਆਰ ਲੱਗਦਾ, ਤਾਂ ਕਰਕੇ ਬਾਈ ਦੁੱਧ ਤੇ ਕੰਮ ਆ ਤੇ ਚੰਗਾ ਪਸ਼ੂ ਬਾਈ ਦੱਸਦਾ ਵੀ ਲੈਂਦਾ ਵੀ ਆ। ਤੇ ਅੱਗੇ ਆ ਜਾਈਏ ਬਈ ਆਪਾਂ ਹੁਣ।
3 ਨੰਬਰ ਬਾਈ ਦੂਜਾ ਸੂਆ ਵੈੜ ਆ, ਅਗਲਾ ਮੈਂ ਤੀਜਾ ਮੰਨ ਲੈ, ਦੁੱਧ ਦੀ ਮਾੜੀ ਖਾਰ ਮੰਨਦੀ ਆ ਵੈੜ, ਕੋਈ ਲੱਸੀ ਫਿੱਕੀ ਹੈ ਨਹੀਂ, ਵੀਡੀਓ ਦੇ ਵਿੱਚ ਦਿਸੂਗੀ ਆ ਕੇ ਜਦੋਂ ਦੇਖੋ।
ਠੀਕ ਆ,
ਕੱਦ ਕਾਠ ਦੇ ਪੱਖ ਤੋਂ ਬਹੁਤ ਚੰਗੀ ਆ, ਮਗਰ ਵੱਛੀ ਆ, 20 ਲੀਟਰ ਤੋਂ ਬਾਹਰ ਦੁੱਧ ਆਏ ਥੱਲੇ।
ਮਗਰ ਬੱਚੀ ਆ। ਠੀਕ ਆ,
ਅਗਲੇ ਨਾਲ 19 ਕਿਲੋ ਸੌਦਾ ਆਊਗਾ, ਠੰਡੀ ਸੀਲ ਦੀ ਗਾਰੰਟੀ, ਥਣਾਂ ਦੀ ਗਾਰੰਟੀ, ਭਾਵੇਂ ਕੋਈ 10 ਡੰਗ ਚ ਹੋਵੇ ਬਾਈ ਜਿਹਨੇ ਪੈਸੇ ਲਾਉਣੇ।
ਦੋ ਟਾਈਮ ਚਵਾਈ ਕਰ ਸਕਦਾ ਬਾਈ। ਠੀਕ ਆ, ਸਹੀ ਆ। ਤੇ ਮਗਰ ਆ ਗਈ ਵੱਛੀ ਹੈ ਨਾ, ਇਹ ਕਿਹੜੇ ਸੀਮਨ ਦੀ ਪਤਾ?
ਮਗਰ ਵੱਛੀ 20 ਦਿਨਾਂ ਦੀ ਸੂਈ ਆ ਸਾਰੀ, ਡੈਨਮਾਰਕ ਸੀਮਨ ਦੀ ਵੀਰੇ।
ਡੈਨਮਾਰਕ ਸੀਮਨ ਦੀ। ਠੀਕ ਆ, ਤੋਰੀ ਬਈ ਮਾੜਾ ਜਿਹਾ ਕਢਾ ਦੀ। ਤੇ ਥਣਾਂ ਥੁਣਾ ਦੀ ਬਈ
ਬਾਈ ਥਣਾਂ ਦੀ ਓਕੇ ਰਿਪੋਰਟ ਹੋਊ।
ਓਕੇ ਰਿਪੋਰਟ ਆ।
ਹਾਂ, ਅਗਲੇ ਨੂੰ ਆ ਕੇ ਐ ਨਹੀਂ ਕਹਿਣਾ ਬੰਦਾ ਥਣਾਂ ਦੀ ਐ ਨਿਕਲ ਗਈ ਤੇਲ ਫੂਕ ਐ, ਉਹ ਕੰਮ ਨਹੀਂ ਹੁੰਦਾ।
ਹਾਂ ਠੀਕ ਆ, ਸਹੀ ਆ। ਲਓ ਦੋਸਤੋ, ਇਹ ਬਾਈ ਦਾ ਵੀ ਦੂਜਾ ਸੂਆ, ਸੂਆ ਭਾਵੇਂ ਅਗਲਾ ਬਾਈ ਦਾ ਤੀਜਾ ਮੰਨ ਲੈ।
ਪਾਇਆ ਤੀਜਾ ਮੰਨ ਲੈ ਯਾਰ, ਕੱਦ ਕਾਠ ਵਾਲੀ ਆ।
ਠੀਕ ਆ, ਤੇ ਮਗਰ ਇਹਦੇ ਆ ਗਈ ਆਹ ਵੱਛੀ। ਵੱਛੀ ਦਾ ਤੁਹਾਨੂੰ ਆਈਡੀਆ ਲੱਗ ਜੂਗਾ ਸੂਈ ਦਾ। ਮੁੱਕ ਦੀ ਗੱਲ ਵੀ ਜਿਹੜਾ ਦੁੱਧ ਬਾਈ ਦਾ ਵੀ 20 ਤੋਂ ਬਾਹਰ ਹਾਜ਼ਰ ਆ ਦੋਨਾਂ ਟਾਈਮਾਂ ਵਾਲਾ, ਦੋ ਟਾਈਮ ਤਿੰਨ ਟਾਈਮ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਨਹੀਂ ਹੁੰਦੀ, ਉਹ ਤੁਹਾਡਾ ਹੱਕ ਆ ਤਸੱਲੀ ਕਰਨਾ, ਭਾਵੇਂ 10 ਡੰਗ ਅਗਲੇ ਦੇ ਕਰ ਤਸੱਲੀ ਕਰੋ, ਉਹ ਹਰ ਇੱਕ ਦਾ ਹੱਕ ਬਣਦਾ ਹੁੰਦਾ ਦੋਸਤੋ। ਜਦੋਂ ਪੈਸੇ ਇਨਵੈਸਟ ਕਰਨੇ ਆ, 19 ਲੀਟਰ ਦਾ ਬਾਈ ਦਾ ਵੀ ਆਪਾਂ ਸੌਦਾ ਕਰਨਾ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ।
ਇੱਧਰ ਕਿੱਧਰ ਵੜ ਗਈ ਇਹਨੇ,
19 ਲੀਟਰ ਦੇ ਹਿਸਾਬ ਨਾਲ ਤੁਸੀਂ ਸੌਦਾ ਰਾਉਣਾ। ਤੇ ਮੁੱਲ ਆਪਾਂ ਇਹਦਾ ਪੁੱਛ ਲਾਂਗੇ। ਮਗਰ ਵੱਛੀ ਆ, ਮਾੜਾ ਬਚਾ ਕੇ ਜੀ ਇੱਥੋਂ ਥੋੜੀ ਜਗ੍ਹਾ ਦੋਸਤੋ, ਇੱਥੇ ਜਦੋਂ ਮੋੜਦੇ ਥੋੜੀ ਤੰਗ ਆ। ਤੇ ਬਾਕੀ ਹਵਾਨਾ ਇਹਦਾ ਆ ਗਿਆ ਫਿਕਸ ਜਾ, ਥਣ ਇਹਦੇ ਚਾਰ ਹੀ ਆ, ਕੋਈ ਫੋੜ ਛਾਣ ਨਹੀਂ।
ਇੰਨੀ ਵੜ ਲੈਂਦੀ ਕਰੀ।
ਤੇ ਇਹਦਾ ਬਈ ਮੁੱਲ ਫਿਰ ਹੈਪੀ ਕੀ ਰਹੂਗਾ?
ਇਹਦਾ ਜਾਇਜ਼ ਡਿਮਾਂਡ 56,000 ਚ ਮਾਨਤਾਨ ਕਰ ਦਿਆਂਗੇ।
56,000 ਚ ਮਾਨਤਾਨ ਹੋ, ਠੀਕ ਆ ਦੋਸਤੋ। ਅੱਗੇ ਨੂੰ ਤੁਸੀਂ ਚੈੱਕ ਕਰ ਲਓ, ਦੀ ਗਾੜੀ ਵੀ ਚੰਗੀ ਆ ਗਈ। 56,000 ਦੇ ਵਿੱਚੋਂ ਬਾਈ ਦਾ ਵੀ ਮਾਨਤਾਨ ਇਹਦਾ ਹੋ ਜਾਊਗਾ। ਲਗਭਗ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ, ਪੰਜ ਨਗ ਦਿਖਾਤੇ, ਜਿਹਦੇ ਵਿੱਚ ਤੋਕੜ ਗੱਬਣ ਸੱਜਰ, ਸੱਜਰ ਮਗਰ ਵੱਛੀ ਵੀ 20 ਲੀਟਰ ਵਾਲੀ 56,000 ਚ ਦੋਸਤੋ ਮੇਰੇ ਹਿਸਾਬ ਨਾਲ ਤਾਂ ਜਾਇਜ਼ ਡਿਮਾਂਡ ਇੰਨੀ ਦੀ ਕਿਸੇ ਨੇ ਨਹੀਂ ਦੇਣੀ। ਬਾਕੀ ਨੰਬਰ ਹੁਣ ਜਿਹੜਾ ਦੋਸਤੋ ਟਾਈਟਲ ਦੇ ਵਿੱਚ ਚੱਲੀ ਜਾਂਦਾ, ਤੇ ਇੱਕ ਵਾਰੀ ਬਈ ਆਪਣਾ ਨੰਬਰ ਰਿਪੀਟ ਕਰ ਦਿਓ।
94659 ਜੀ 62397।
ਠੀਕ ਆ, 94659 62397। ਪਿੰਡ ਬਾਈ ਦਾ ਗਿਆ ਸੁਖਾਨੰਦ, ਬਾਘੇ ਪੁਰਾਣੇ ਤਹਿਸੀਲ ਦਾ ਪਿੰਡ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ।
ਨੇੜੇ ਭਗਤੇ ਭਾਈ ਕੇ ਰਹਿਣ ਦਾ ਤੇ ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਆ। ਨਗ ਜਿਹੜੇ ਤੁਹਾਨੂੰ ਆਪਾਂ ਪੰਜ ਦਿਖਾਏ ਆ, ਜਿਹਦੇ ਵਿੱਚ ਇੱਕ ਤੋਕੜ ਤੋਂ ਸ਼ੁਰੂ ਕਰਿਆ ਸੀ, ਫਿਰ ਤੋਕੜ ਗੱਭਣ ਆ ਗਈ ਸੀਗੀ। ਤੋਕੜ ਗੱਭਣ ਤੋਂ ਬਾਅਦ ਦੋਸਤੋ ਗੱਭਣ ਜਰਸੀ ਪੰਜਾਬ ਵਾਲੀ, ਇਧਰਲੇ ਪਾਸੇ ਸੂਈ ਸਵਾਈ ਤਾਜੀ ਮਗਰ ਵੱਛਾ, ਤਾਜੀ ਦੇ ਮਗਰ ਵੱਛੀ, ਦੁੱਧ 20 ਲੀਟਰ। ਨੰਬਰ ਹੁਣ ਜਿਹੜਾ ਟਾਈਟਲ 'ਚ ਚੱਲੀ ਜਾਂਦਾ। ਬਾਕੀ ਜਿਨ੍ਹਾਂ ਨੇ ਵੀਡੀਓ ਦੇਖੀ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਕਮੈਂਟ ਕਰਕੇ ਆਪਣਾ ਏਰੀਆ ਦੱਸਿਆ, ਤੇ ਮਿਲਦੇ ਆਪਾਂ ਅਗਲੇ ਲਾਈਵ ਦੇ ਵਿੱਚ। ਧੰਨਵਾਦ ਦੋਸਤੋ।